ਸਾਥੀਆਂ ਦਾ ਜੀ ਆਇਆਂ ਸ਼ੁਕਰੀਆ ਔਰ ਵਿਸ਼ੇਸ਼ ਤੌਰ ਤੇ ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਉਸ ਗੱਲ ਬਰੀਫ ਕਰਨੀ ਆ ਉਹ ਹੈ ਪੰਜਾਬ ਦੇ ਅੰਦਰ ਪੈਡੀ ਦੇ ਸੀਜ਼ਨ ਨੂੰ ਲੈ ਕੇ ਜਿਹੜੀ ਪ੍ਰਕਿਊਰਮੈਂਟ ਦਾ ਸੀਜ਼ਨ ਅੱਜ ਸ਼ੁਰੂ ਹੋਇਆ ਸੋ ਪਹਿਲੀ ਅਕਤੂਬਰ ਤੋਂ ਪੰਜਾਬ ਦੇ ਅੰਦਰ ਪੈਡੀ ਦਾ ਜਿਹੜਾ ਉਹ ਸੀਜ਼ਨ ਸ਼ੁਰੂ ਹੁੰਦਾ ਖਰੀਦਦਾ ਸੋ ਅੱਜ ਉਹਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਅੰਦਰ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਦੇ ਰੈ residense ਕੇ ਲੰਬੀ ਮੀਟਿੰਗ ਚੱਲੀ ਸੋ ਇਸ ਮੀਟਿੰਗ ਦੇ ਦੌਰਾਨ ਪੰਜਾਬ ਦੇ ਸਮੁੱਚੇ ਮਾਨਜੋ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਦੇ ਕੋਲ ਪ੍ਰੋਕਿਊਰਮੈਂਟ ਨੂੰ ਲੈ ਕੇ ਜਿਹੜਾ ਫੀਡਬੈਕ ਲੈ ਗਈ ਆ ਕਿ ਮੰਡੀ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕਿਸਾਨ ਨੇ ਆ ਜਾਣਾ ਮੰਡੀਆਂ ਸ਼ੁਰੂ ਕਰ ਦਿੱਤਾ ਚਾਹੇ ਕੋਈ ਮੰਡੀ ਚ ਪਾਣੀ ਦਾ ਸਵਾਲ ਆ ਚਾਹੇ ਕੋਈ ਮੈਡੀਸਨ ਦਾ ਸਵਾਲ ਆ ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਨੇ ਮੰਡੀ ਦੇ ਅੰਦਰ ਉਹਨਾਂ ਨੂੰ ਲੈ ਕੇ ਡਿਊਟੀ ਕਮਿਸ਼ਨਰਜ਼ ਕੋਲ ਸੁੱਚੇ ਪੰਜਾਬ ਦੇਆਂ ਤੋਂ ਅ ਮੁੱਖ ਮੰਤਰੀ ਜੀ ਨੇ ਬੀਸੀ ਦਰਾਈ ਫੀਡਬੈਕ ਲਈ ਆ ਸੋ ਕਿਉਂਕਿ ਅੱਜ ਪਹਿਲਾ ਦਿਨ ਸੀਗਾ ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ ਚਾਰ ਥਾਵਾਂ ਤੇ ਜਿਹੜੀ ਉਹ ਪੈਡੀ ਦੀ ਪ੍ਰੋਕੂਰਮੈਂਟ ਹੋਈ ਆ ਚਬੇ ਹਾਲ ਚ ਹੋਈ ਆ ਰਾਜਪੁਰੇ ਚ ਹੋਈ ਆ ਸਨੋਰੀ ਚ ਹੋਈ ਆ ਸਨੌਰ ਚ ਹੋਈ ਆ ਸੋ ਲਗਾਤਾਰ ਇਹਦੇ ਉੱਤੇ ਅਧਿਕਾਰੀ ਸਵਾਨਾਂ ਨੂੰ ਮਾਨਜੁਗ ਮੁੱਖ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਆ ਕਿ ਇਹਨਾਂ ਦਿਨਾਂ ਦੇ ਦੌਰਾਨ ਜਿਹੜਾ ਅਫੀਸਰੀ ਅਫੀਸਿਅਲੀ ਜਿਹੜਾ ਕੰਮ ਹੈ ਉਹ ਵੀ ਚੱਲਦਾ ਰਹੇ ਲੇਕਿਨ ਵਧੇਰੇ ਧਿਆਨ ਜਿਹੜਾ ਹੈ ਉਹ ਪ੍ਰੋਕਿਊਰਮੈਂਟ ਨੂੰ ਸਾਹਮਣੇ ਰੱਖ ਕੇ ਦਿੱਤਾ ਜਾਵੇ ਸੋ ਮੈਨੂੰ ਲੱਗਦਾ ਕਿ ਅੱਜ ਸ਼ੁਰੂਆਤ ਹੋਈ ਆ ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਇਦਾਂ ਦੀ ਫੀਡਬੈਕ ਮਿਲੀ ਆ ਕਿ ਜਿੱਥੇ ਅਜੇ 5-6 ਦਿਨ ਤੋਂ ਬਾਅਦ ਜਿਹੜਾ ਆ ਉਹ ਪੈੜੀ ਨਹੀਂ ਆਣਾ ਸੋ ਕੁਝ ਜਿਹੜੇ ਜਿਹੜੇ ਐਡਵਾਂਸ ਨੇ ਉਹਨਾਂ ਦੇ ਵਿੱਚ ਅੱਜ ਸ਼ੁਰੂਆਤ ਦੀ ਪ੍ਰੋਗਰਾਮ ਨੂੰ ਲੈ ਕੇ ਹੋ ਗਈ ਆ ਸੋ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਤੇ ਜਿਹੜੇ ਉਹ ਪੈਸੇ ਪਾਏ ਜਾਣਗੇ ਸੋ ਇੱਕ ਤਾਂ ਇਹ ਹੈਗੀ ਆ ਜਿਹੜੀ ਉਹ ਨੂੰ ਲੈ ਕੇ ਦੂਸਰਾ ਸਾਡੇ ਆਰਤੀ ਭਰਾ ਜਿਹੜੇ ਸਟ੍ਰਾਈਕ ਤੇ ਨੇ ਪਿਛਲੇ ਦਿਨਾਂ ਤੋਂ ਉਹਨਾਂ ਦੇ ਨਾਲ 4-5 ਦਿਨ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਵੀ ਉਹਨਾਂ ਦੇ ਨਾਲ ਲੰਬੀ ਡਿਸਕਸ਼ਨ ਹੋਈ ਆ ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਉਹਨਾਂ ਦੀਆਂ ਮੰਗਾਂ ਦੇ ਪਰਦੀ ਜੋ ਵੀ ਜੋ ਵਾਜ਼ਿ ਮੰਗਾਂ ਨੇ ਉਹਨਾਂ ਦੀਆਂ ਉਹਦੇ ਉੱਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਸਵਾਲ ਕਿਉਂਕਿ ਇਹ ਸਿੱਧਾ ਸਟੇਟ ਨਾਲ ਜੁੜਦੇ ਸਵਾਲ ਨਹੀਂ ਜਿਹੜੇ ਮਿਲਰ ਦੇ ਸਵਾਲ ਨੇ ਤਿਆਰਤੀਆਂ ਦੇ ਸਵਾਲ ਨੇ ਇਹ ਐਫਸੀਆਈ ਨਾਲ ਕੇਂਦਰ ਨਾਲ ਜੋ ਮਤਲਬ ਜਿਹੜੇ ਜੁੜਦੇ ਸਵਾਲ ਆ ਸੋ ਉਹਨਾਂ ਸਵਾਲਾਂ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੁਹਾਡੇ ਨਾਲ ਖੜਾਂਗੇ ਤੇ ਤੁਸੀਂ ਆਪਣੀ ਜਿਹੜੀ ਆ ਉਹ ਜਿਹੜੇ ਕੰਮ ਹੈ ਮੰਡੀਆਂ ਦੇ ਅੰਦਰ ਉਸੀ ਸੀਜ਼ਨ ਸ਼ੁਰੂ ਹੋ ਚੁੱਕਿਆ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਸੋ ਚੰਗੇ ਮਾਹੌਲ ਚ ਗੱਲਬਾਤ ਹੋਈ ਆ ਉਹ ਕਹਿ ਕੇ ਗਿਆ ਬਸਾਨੂੰ ਇੱਕ ਦਿਨ ਤੁਸੀਂ ਦਿਓ ਅਸੀਂ ਆਪਣੇ ਇਹ ਤੇ ਵਿਚਾਰ ਕਰਕੇ ਇੱਕ ਦੋ ਦਿਨ ਦੇ ਅੰਦਰ ਤੁਹਾਨੂੰ ਮਤਲਬ ਕੋਈ ਸੁਨਿਆਰ ਮਤਲਬ ਆ ਕੇ ਤਾਂ ਦੁਬਾਰਾ ਮੀਟਿੰਗ ਦੀ ਲੋੜ ਪੈਗੀ ਮੀਟਿੰਗ ਵੀ ਕੀਤੀ ਜਾ ਸਕਦੀ ਆ ਸੋ ਮੂੜ ਰੂਪ ਦੇ ਵਿੱਚ ਸਰ ਵੱਲੋਂ ਪ੍ਰੋਕਿਊਰਮੈਂਟ ਨੂੰ ਲੈ ਕੇ ਕੋਈ ਕਸਰ ਵਾਕੀ ਨਹੀਂ ਛੱਡੀ ਜਾਏਗੀ ਹਰ ਕਿਸਮ ਦੀ ਜਿਹੜੀ ਮੰਡੀ ਦੀ ਲੋੜ ਆ ਕਿਸਾਨ ਦੀ ਲੋੜ ਆ ਮਜ਼ਦੂਰ ਦੀ ਲੋੜ ਆ ਆਰਟੀ ਦੀ ਲੋੜ ਆ ਮਿਲਰ ਦੀ ਆ ਉਹਨੂੰ ਪੂਰਾ ਕਰਾਂਗੇ ਜਿਹੜਾ ਸਟੇਟ ਦੇ ਲੈਵਲ ਦੀ ਗੱਲ ਆ ਸੋ ਨਾਲ ਦੀ ਨਾਲ ਜਿਹੜਾ ਉਹ 1 ਰੁਪਿਆ ਜਿਹੜੇ ਮਜ਼ਦੂਰ ਨੇ ਲੋਡਿੰਗ ਦਾ ਕੰਮ ਕਰਦੇ ਆ ਉਹ ਵੀ ਮੰਡੀ ਬੋਰਡ ਵੱਲੋਂ ਜਿਹੜੀ ਉਹ ਸਪਾਰਸ ਮੱਲ ਕੀਤੀ ਗਈ ਆ ਤੇ ਅੱਜ ਉਹ ਫਾਈਨਲ ਵੀ ਹੋ ਗਿਆ 1 ਰੁਪਿਆ ਉਹਨਾਂ ਦਾ ਜਿਹੜਾ ਉਹ ਪਰ ਬੋਰੀ ਮੱਲ ਜਿਹੜੀ ਉਹ 35 ਕਿਲੋ ਦੇ ਚੁੱਕਦੇ ਆ ਉਹਦੇ ਤੇ ਤੁਹਾਨੂੰ ਮਿਲੇਗੀ ਸੋ ਮੋٹے ਤੌਰ ਦੇ ਉੱਤੇ ਬਸ ਮੈਂ ਇਹੀ ਬਰੀਫ ਕਰਨਾ ਚਾਹਨਾ ਕਿ ਸੀਜ਼ਨ ਦੇ ਲਈ ਮਾਨਯੋਗ ਮੁੱਖ ਮੰਤਰੀ ਜੀ ਨੇ ਬੜੀ ਸਪਸ਼ਟ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੰਡੀਸ ਦਿੱਕਤ ਨਾ ਆਵੇ ਇਹਦੇ ਲਈ ਪਹਿਲ ਕਦਮੀਆਂ ਜਿਹੜੀਆਂ ਅਸੀਂ ਕੀਤੀਆਂ ਨੇ ਉਹਨੂੰ ਹੋਰ ਅਪਡੇਟ ਮਤਲਬ ਮਤਲਬ ਜਿਹੜਾ ਉਹਗਾ ਕੀਤਾ ਜਾਵੇ ਜਿੱਥੇ-ਜਿੱਥੇ ਕੋਈ ਲੋੜ ਬਣਦੀ ਹੈ ਸੋ ਸਾਰੇ ਅਧਿਕਾਰੀ ਸਬੰਧ ਜਿਹੜੇ ਆ ਉਹ ਡਿਪਿਊਟ ਕਰ ਦਿੱਤੇ ਗਿਆ ਮੁਲਾਜ਼ਮ ਅਡਿਪਿਊਟ ਕਰ ਦਿੱਤੇ ਗਿਆ ਤਾਂ ਇਹਨਾਂ ਦਿਨਾਂ ਦੇ ਦੌਰਾਨ ਅਸੀਂ ਵੀ ਸਾਰੇ ਮੰਡੀਆਂ ਦੇ ਨੇੜੇ ਤੇੜੇ ਅੰਦਜਨ ਕਰਾ ਸਟੋਰੇਜ ਨੂੰ ਲੈ ਕੇ ਸੀਐਮ ਨੇ ਚਿੱਠੀ ਵੀ ਲਿਖੀ ਸੈਂਟਰ ਨੂੰ ਸਟੋਰੇਜ ਨੂੰ ਲੈ ਕੇ ਗਿਆ ਕਿ ਸੂਬੇ ਦੀ ਕਾਨੂੰਨ ਵਿਵਸਥਾ ਵਿਗੜ ਜੇਗੀ ਉਹ ਕੀ ਕੁੜਾਲ ਦੀ ਨਹੀਂ لازਮੀ ਕਿਉਂਕਿ ਸਟੋਰੇਜ ਦੀ ਇੱਕ ਸਮੱਸਿਆ ਹੈ ਔਰ ਉਸ ਸਮੱਸਿਆ ਨੂੰ ਲੈ ਕੇ ਆ ਮਾਨਜੂਗ ਮੁੱਖ ਮੰਤਰੀ ਜੀ ਨੇ ਜੂਨੀਅਰ ਮਿਨਿਸਟਰ ਨਾਲ ਫੋਨ ਤੇ ਵੀ ਗੱਲ ਕੀਤੀ ਹੈ ਔਰ ਜਿਹੜਾ ਉਹ ਲੈਟਰ ਵੀ ਉਹਨਾਂ ਨੂੰ ਜਾਰੀ ਕੀਤਾ ਕਿਉਂਕਿ ਅਸੀਂ ਕੇਂਦਰੀ ਪੂਲ ਦੇ ਵਿੱਚ ਪੰਜਾਬ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦਾ ਕੇਂਦਰੀ ਪੂਲ ਦੇ ਅੰਦਰ ਸੋ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ ਤੋਂ ਖਾਸ ਕਰਕੇ ਜਿਹੜਾ ਸਪੇਸ ਦਾ ਸਵਾਲ ਆ ਜਿਸ ਤਰ੍ਹਾਂ ਅਕਤੂਬਰ ਮਹੀਨਾ ਇਹਦੇ ਵਿੱਚ ਉਹਨਾਂ ਨੇ ਜਿਹੜਾ ਪਲਾਨ ਕੀਤਾ ਉਹ 18 ਤੋਂ ਇਹ ਮੇਲਾ ਹਰ ਰੋਜ਼ ਤੋਰਿਆ ਕਰਨਗੇ ਸੋ 31 ਦਸੰਬਰ ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਿਕ ਟਨ ਜਿਹੜੀ ਉਹ ਸਪੇਸ ਦੀ ਜਿਹੜੀ ਆ ਉਹ ਬਣਾਣੀ ਆ ਉਹਦੇ ਦੇ ਸਾਰੇ ਪਲਾਨ ਬਣ ਚੁੱਕੇ ਆ ਗਾ ਫਿਰ ਮਤਲਬ ਅਪਰਲ ਮਈ ਮਾਰਚ ਤੱਕ ਜਿਹੜਾ ਅਗਲਾ ਉਹ 90 ਲੱਖ ਮੀਟਰ ਟਨ ਦੀ ਸਪੇਸ ਦਾ ਜਿਹੜਾ ਪਲਾਨ ਬਣਿਆ ਹੋਇਆ ਸੋ ਇਹ ਕਹਦਾ ਹੋਰ ਵੀ ਸਬਸਟੀਟਿਊਟ ਆ ਉਹਦੇ ਉੱਤੇ ਵੀ ਅੱਜ ਮਤਲਬ ਚਾਰ ਕੀਤੀ ਆ ਸੋ ਸਪੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਭਰਮ ਜਿਹੜਾ ਆ ਉਹ ਮੈਂ ਸਮਝਦਾ ਵੀ ਹੁਣ ਨਹੀਂ ਹੈਗਾ ਸੋ ਵੈਸੇ ਵੀ ਜਿਹੜੀ ਮਿਲਣਗਾਂ ਉਹ ਸਾਡੇ ਮਿਲਰ ਜਿਹੜੇ ਆ ਉਹ ਦਸੰਬਰ ਦੇ ਅੰਦਰ ਕਰਦੇ ਆ ਤੇ ਉਦੋਂ ਤੱਕ ਤਾਂ ਕਾਫੀ ਸਪੇਸੇ ਬਣ ਜੂਗੀ ਸੋ ਬਸ ਮੈਂ ਚਾਹੇ ਮਿਲਰਸ ਨੇ ਸਾਡੇ ਚਾਹੇ ਆਰਤੀ ਨੇ ਚਾਹੇ ਸਾਡੇ ਮਜ਼ਦੂਰ ਨੇ ਉਹਨਾਂ ਨੂੰ ਰਿਕਵੈਸਟ ਆ ਵੀ ਉਹ ਆਪਣੇ ਆਪਣੇ ਕੰਮ ਤੇ ਜਿਹੜਾ ਆਰਤੀ ਆ ਕੇ ਕਹਿ ਕੇ ਗਏ ਨੇ ਉਹਨਾਂ ਨੇ ਚੱਕਣੀ ਹੈ ਆਰਤੀਆਂ ਦੀ ਹਾਂ ਨਹੀਂ ਮਤਲਬ ਦੇਖੋ ਹੁਣ 10 ਗੱਡੀਆਂ ਚੱਲ ਰਹੀਆਂ ਨੇ ਜਿਹੜਾ ਅਕਤੂਬਰ ਦਾ ਪਲਾਨ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਉਹ 18 ਤੋਂ 20 ਦੇ ਕਰੀਬ ਗੱਡੀਆਂ ਦਾ ਸੋ ਇਹ ਇੱਕ ਪਲਾਨ ਹੈ ਸੋ ਮੈਨੂੰ ਲੱਗਦਾ ਹੈ ਵੀ ਇਹ ਮਤਲਬ ਜਿਹੜਾ ਕਿਉਂਕਿ ਕੱਲਾ ਪੰਜਾਬ ਦਾ ਇਸ਼ੂ ਨਹੀਂ ਇਹ ਭਾਰਤ ਦਾ ਇਸ਼ੂ ਹੈ ਸੋ ਪੰਜਾਬ ਦਾ ਕਿਸਾਨ ਪੰਜਾਬ ਦੇ ਲੋਕ ਕਿਸੇ ਤਰ੍ਹਾਂ ਦੀ ਖੱਜਲ ਖਵਾਈ ਅਖਵਾਰੀ ਦਾ ਸ਼ਿਕਾਰ ਨਾ ਹੋਣ ਇਹਦੇ ਲਈ ਮਾਰਜੁਗ ਮੁੱਖ ਮੰਤਰੀ ਜੀ ਨੇ ਪੂਰਾ ਤੰਦ ਦੇ ਨਾਲ ਸੈਂਟਰ ਦਾ ਕੇਵਲ ਸਵਾਰ ਰੱਖਿਆ ਸਾਡੀਆਂ ਡਿਊਟੀਆਂ ਲਾਈਆਂ ਨੇ ਸੋ ਆਰਟੀਕਲ ਜਾਰੀ ਰਹੇਗੀ ਜਾਂ ਖਤਮ ਕਰਤੀਏ ਜੇਦੋਂ ਅੱਜ ਮਿਲਿਆ ਨਹੀਂ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਬੜਾ ਸੁਖਾ ਮਾਹੌਲ 'ਚ ਗੱਲਬਾਤ ਹੋਈ ਹੈ ਇਹ ਗੱਲ ਉਹਨਾਂ ਨੇ ਕਲੀਅਰ ਕੀਤੀ ਹੈ ਕਿ ਅਸੀਂ ਤੁਹਾਡੀ ਗੱਲ ਦੇ ਨਾਲ ਡਟ ਕੇ ਖੜੇ ਆ ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਰੱਖਣ ਲਈ ਜਾਵਾਂਗੇ ਤੁਸੀਂ ਆਪਣਾ ਕੰਮ ਜਾਰੀ ਕਰੋ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਇਥੇ ਗੱਲ ਕਰਕੇ ਸਾਨੂੰ ਇੱਕ ਦਿਨ ਦਾ ਟਾਈਮ ਦਿਓ ਬਾਹਰ ਆ ਕੇ ਬੰਦੀ ਕਾਉਂਦੇਗੇ ਸਟ੍ਰਾਈਕ ਵੀ ਕਾਉਂਦੇਗੇ ਕਿੰਨੇ ਸਟ੍ਰਾਈਕ ਜਿਹੜੀ ਸ਼ੁਰੂ ਹੋਈ ਸੀ ਉਹ ਜਾਰੀ ਰਹੇਗੀ ਨਹੀਂ ਮੈਂ ਤਾਂ ਕਿਹਾ ਹੀ ਨਹੀਂ ਵੀ ਸਟ੍ਰਾਈਕ ਦਾ ਉਹਨਾਂ ਨੇ ਖਤਮ ਕੀਤੀ ਹੈ ਉਹਨਾਂ ਨੇ ਸਾਡੇ ਕੋਲ ਇੱਕ ਦਿਨ ਮੰਗੇ ਆ ਸੋ ਬਾਹਰ ਆ ਕੇ ਉਹਨਾਂ ਨੇ ਕੀ ਕਹਿਣਾ ਇਹ ਉਹਨਾਂ ਦਾ ਧਇਤਵ ਹੈ ਸੋ ਮੈਂ ਜੋ ਅੰਦਰ ਗੱਲਬਾਤ ਹੋਈ ਹੈ ਕਿ ਚੰਗੇ ਮਾਹੌਲ ਚ ਹੋਈ ਹੈ ਚੰਗਾ ਅ ਡਿਸਕਸ਼ਨ ਹੋਈ ਆ ਬੜੀ ਹੈਲਦੀ ਡਿਸਕਸ਼ਨ ਹੋਈ ਆ ਔਰ ਉਹਨਾਂ ਨੇ ਟਾਈਮ ਵੀ ਲਿਆ ਸੋ ਸਾਡਾ ਆਪਣੇ ਲੋਕ ਨੇ ਆਪਣੇ ਭੈਣ ਭਰਾ ਨੇ ਸੋ ਜਿਹੜਾ ਵੀ ਸਵਾਲ ਆ ਸੀ ਉਹਨਾਂ ਦੇ ਨਾਲ ਖੜੇ ਆ ਉਹਨਾਂ ਨੂੰ ਅਸੀਂ ਭਰੋਸਾ ਦਵਾਇਆ ਨੀਤ ਮਿੱਟੂ ਕਹਿੰਦੇ ਨੇ ਸਾਡੇ ਸੈਂਟਰਲ ਕੋਈ ਕੰਮੀ ਨਹੀਂ 10 ਦਿਨ ਪਹਿਲੇ ਅਸੀਂ ਪੈਸੇ ਦੇ ਚੁਕੇ ਆ ਸਟੇਟ ਦਾ ਇਸ਼ੂ ਦੇਖੋ ਹਰੇਕ ਨੇ ਆਪਣੀ ਆਪਣੀ ਇੱਛਾ ਮੁਤਾਬਕ ਕੋਣ ਕਿੰਨੂੰ ਖਾਸ ਕਰਨ ਲਈ ਕੀ ਕਹਿੰਦਾ ਇਹ ਤਾਂ ਉਹਨਾਂ ਦਾ ਆਪਣਾ ਦੈਤਵ ਹੈਗਾ ਪਰ ਮੈਂ ਜੋ ਤਲਕ ਕੀਤਾ ਨੇ ਤੇ ਜਿਹਨੂੰ ਪੰਜਾਬੀ ਵੀ ਜਾਣਦੇ ਆ ਵੀ ਅਸੀਂ ਕੇਂਦਰੀ ਪੂਲ ਦੇ ਵਿੱਚ ਪ੍ਰੋਕ્યોਰਮੈਂਟ ਕਰਕੇ ਹਿੱਸਾ ਪਾਨੇ ਆ ਸੋ ਇਹ ਕੇਂਦਰ ਨਾਲ ਜੁੜੇ ਮੇ ਸਵਾਲ ਨੇ ਸੋ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਸੰਬੰਧਿਤ ਫੈਕਲਟੀਆ ਨੇ ਉਹਨਾਂ ਦੇ ਨਾਲ ਖੜੇ ਆ ਅੱਜ ਅਜੇ ਮਾਈਨਰ ਹੋਈ ਆ ਕਿਉਂਕਿ ਅੱਜ ਪਹਿਲਾ ਦਿਨ ਆ ਸੋ ਨਵੀਂ ਵੀ ਆ ਕਿਸ ਤਰ੍ਹਾਂ ਦੇ ਮਤਲਬ ਅਜੇ ਕੁਝ ਜ਼ਿਲ੍ਹਿਆਂ 'ਚ ਸ਼ੁਰੂ ਵੀ ਨਹੀਂ ਹੋਇਆ ਸੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੈਨੂੰ ਲੱਗਦਾ ਵੀ ਇਹ ਸੀਜ਼ਨ ਜਿਹੜਾ ਹੁਲੀ ਤੇ ਆ ਜੂ ਠੀਕ ਹੈ ਥੈਂਕ ਯੂ ਇਕਸਪੈਕਟ ਕਰ ਰਹੇ ਹਾਂ ਅਸੀਂ ਲੋਕ ਥੈਂਕ ਯੂ ਜਿਹੜਾ ਸਾਨੂੰ ਕੇਂਦ ਦਾ ਟਾਰਗੇਟ ਮਿਲਿਆ ਆ ਉਹ 185 ਲੱਖ ਮੀਟਰ ਡਾਲਣ ਦਾ ਅਸੀਂ 190 ਲੱਖ ਮੀਟਰ ਡਾਲਣ ਦਾ ਇੰਤਜ਼ਾਮ ਕੀਤਾ ਪੰਜਾਬ ਦੇ ਅੰਦਰ ਠੀਕ ਠੀਕ ਹੈ ਮਾਰਿਆ ਭਾਈ ਆਓ